ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਨੂੰ ਗ੍ਰਿਫਤਾਰ ਕਰਨ ਵਾਲੀ ਵਿਜੀਲੈਂਸ ਦੇ ਇੰਸਪੈਕਟਰ ਦੇ ਉੱਪਰ ਹੋਈ ਐਫ ਆਈ ਆਰ ਦਰਜ, ਇੰਸਪੈਕਟਰ ਦੇ ਉੱਪਰ ਲੱਗੇ ਗੰਭੀਰ ਇਲਜ਼ਾਮ, ਜੱਜ ਸਾਹਿਬ ਦੇ ਸਾਹਮਣੇ ਕੀਤੀ ਧੱਕਾ ਮੁੱਕੀ, ਅਦਾਲਤ ਦੇ ਵਿੱਚ ਉਸ ਦੀ ਗੁੰਡਾਗਰਦੀ ਆਈ ਸਾਹਮਣੇ, ਜਿਸ ਕਰਕੇ ਜੋ ਹੁਣ ਉਸ ਇੰਸਪੈਕਟਰ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਖਬਰ ਵੱਲ ਵਧਣ ਤੋਂ ਪਹਿਲਾਂ ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਨੂੰ ਪੱਚੀ ਜੂਨ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਮੋਹਾਲੀ ਅਦਾਲਤ ਵਿੱਚ ਲਿਆਂਦਾ ਗਿਆ। ਮੋਹਾਲੀ ਅਦਾਲਤ ਵਿੱਚ ਲਿਆ ਕੇ ਉਸਦੇ ਜੋ ਰਿਮਾਂਡ ਮੰਗਿਆ ਜਾਂਦਾ ਹੈ, ਰਿਮਾਂਡ ਤੋਂ ਬਾਅਦ ਸੱਤ ਜੁਲਾਈ ਨੂੰ ਫਿਰ Majithia ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ, ਪਰ ਅਦਾਲਤ ਵਿੱਚ ਪੇਸ਼ ਕਰਨ ਵਾਲੀ ਵਿਜੀਲੈਂਸ ਦੇ ਇੱਕ ਇੰਸਪੈਕਟਰ ਨੇ ਆਪਣੀ ਗੁੰਡਾਗਰਦੀ ਵਰਤਦਿਆਂ ਹੋਇਆਂ Majithia ਨੂੰ ਖਿੱਚ ਕੇ ਲਿਆਂਦਾ, ਪਿਛਲੇ ਦਰਵਾਜ਼ੇ ਥਾਣੀ ਅਦਾਲਤ ਵਿੱਚ ਲਿਆਂਦਾ ਔਰ ਅਦਾਲਤ ਦੇ ਕਰਮਚਾਰੀਆਂ ਦੇ ਰੋਕਣ ਤੇ ਵੀ ਉਹ ਇੰਸਪੈਕਟਰ ਨਹੀਂ ਰੁਕਿਆ। ਉਸ ਇੰਸਪੈਕਟਰ ਨੇ ਗੁੰਡਾਗਰਦੀ ਕਰਦਿਆਂ ਹੋਇਆਂ ਅਦਾਲਤ ਦੇ ਕਰਮਚਾਰੀਆਂ ਨਾਲ ਵੀ ਧੱਕੇ ਮੁੱਕੀ ਕੀਤੀ। ਉਸ ਇੰਸਪੈਕਟਰ ਨੇ ਜੱਜ ਸਾਹਿਬ ਦੇ ਸਾਹਮਣੇ ਬਹਿਸਬਾਜ਼ੀ ਕੀਤੀ ਔਰ Majithia ਨੂੰ ਇਸ ਤਰ੍ਹਾਂ ਲਿਆਂਦਾ ਗਿਆ ਜਿਵੇਂ ਕੋਈ ਗੈਂਗਸਟਰ ਹੁੰਦਾ ਹੈ। ਸੋ ਜੱਜ ਸਾਹਿਬ ਦੇ ਗੁੱਸੇ ਹੋਣ ਤੇ ਵੀ ਉਹ ਇੰਸਪੈਕਟਰ ਸ਼ਾਂਤ ਨਹੀਂ ਹੋਇਆ ਔਰ ਉਸਨੇ ਜੱਜ ਸਾਹਿਬ ਦੇ ਸਾਹਮਣੇ ਹੀ ਜੋ ਅਦਾਲਤੀ ਕਰਮਚਾਰੀ ਸੀ ਉਹਨਾਂ ਦੇ ਨਾਲ ਹੱਥੋਂ ਪਾਈ ਕਰਦਾ ਨਜ਼ਰ ਆਇਆ, ਜਿਸ ਤੋਂ ਬਾਅਦ ਜੋ ਅਦਾਲਤ ਦੇ ਕਰਮਚਾਰੀ ਸੀ, ਚੌਂਕੀਦਾਰ ਸੀ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕੀਤੀ, ਪਰ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਆਪਣੇ ਉਸ ਸਾਥੀ ਇੰਸਪੈਕਟਰ ਨੂੰ ਬਚਾਉਣ ਲਈ ਕਲੀਨ ਚਿੱਟ ਦੇ ਦਿੱਤੀ। ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਦੇ ਵੱਲੋਂ ਜੋ ਕਲੀਨ ਚਿੱਟ ਦਿੱਤੇ ਜਾਣ ਤੋਂ ਬਾਅਦ ਜੋ ਅਦਾਲਤੀ ਕਰਮਚਾਰੀ ਸੀ ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ। ਬੁੱਧਵਾਰ ਨੂੰ ਅਦਾਲਤ ਨੇ ਇਸ ਮਾਮਲੇ ਵਿੱਚ ਕੇਸ ਦਰਜ ਕਰਨ ਦੇ ਨਿਰਦੇਸ਼ ਦੇ ਦਿੱਤੇ। ਮਾਮਲਾ ਹੋਰ ਵੀ ਗੰਭੀਰ ਹੋਣਾ ਸ਼ੁਰੂ ਹੋ ਗਿਆ ਜਦੋਂ ਪੁਲਿਸ ਨੇ ਅਦਾਲਤ ਦੇ ਕਰਮਚਾਰੀਆਂ ਨੂੰ ਕੁੱਟਿਆ ਅਤੇ ਉਹਨਾਂ ਤੋਂ ਪਿਛਲੇ ਦਰਵਾਜ਼ੇ ਦੀ ਜਦੋਂ ਚਾਬੀ ਖੋਹੀ। ਇਹ ਸਾਰੀ ਸੀ ਸੀ ਟੀ ਵੀ ਦੇ ਵਿੱਚ ਫੁਟੇਜ ਦੇਖੀ ਗਈ। ਸੋ ਇਸ ਤੋਂ ਬਾਅਦ ਅਦਾਲਤ ਦੇ ਵਿੱਚ ਇੱਕ ਰੀਡਰ ਵਜੋਂ ਕੰਮ ਕਰ ਰਹੇ ਪਵਨ ਕੁਮਾਰ ਵੱਲੋਂ ਇਸ ਮਾਮਲੇ ਵਿੱਚ ਕਾਰਵਾਈ ਕਰਨ ਲਈ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਐਸ ਐਚ ਓ ਸੋਹਾਣਾ ਅਤੇ ਡੀ ਐਸ ਪੀ ਇਸ ਦੀ ਜਾਂਚ ਕਰ ਰਹੇ ਸੀ ਔਰ ਦੋਵਾਂ ਧਿਰਾਂ ਦੇ ਬਿਆਨ ਦਰਜ ਕੀਤੇ ਗਏ ਔਰ ਐਸ ਐਸ ਪੀ ਮੋਹਾਲੀ ਨੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੂੰ ਇੱਕ ਪੱਤਰ ਭੇਜਿਆ, ਜਿਸ ਵਿੱਚ ਕਿਹਾ ਗਿਆ ਕਿ ਕੋਈ ਵੀ ਅਪਰਾਧ ਸਾਬਤ ਨਹੀਂ ਹੋਇਆ ਤੇ ਅੱਗੇ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ। ਪਰ ਅਦਾਲਤ ਦੇ ਵੱਲੋਂ ਜਦੋਂ ਇਹ ਸਾਰਾ ਮਾਮਲਾ ਦੇਖਿਆ ਗਿਆ ਤਾਂ ਅਦਾਲਤ ਨੇ ਆਪਣੇ ਵੱਲੋਂ ਉਸ ਇੰਸਪੈਕਟਰ ਦੇ ਉੱਪਰ ਐਫ ਆਈ ਆਰ ਦਰਜ ਕਰਨ ਦੇ ਹੁਕਮ ਦੇ ਦਿੱਤੇ, ਜੋ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਹੈ, ਜਿਸ ਨੇ ਮੋਹਾਲੀ ਅਦਾਲਤ ਦੇ ਵਿੱਚ ਗੁੰਡਾਗਰਦੀ ਕੀਤੀ ਸੀ ਜੱਜ ਸਾਹਿਬ ਦੇ ਸਾਹਮਣੇ ਔਰ ਜੱਜ ਸਾਹਿਬ ਦੇ ਸਾਹਮਣੇ ਵੀ ਉਸਨੇ ਗਾਲੀ ਗਲੋਚ ਕੀਤਾ, ਜਿਸ ਦੇ ਉੱਪਰ ਹੁਣ ਕਾਰਵਾਈ ਹੋਈ ਹੈ। ਇੰਸਪੈਕਟਰ ਜਸ਼ਨਪ੍ਰੀਤ ਸਿੰਘ, ਜੋ ਵਿਜੀਲੈਂਸ ਦੇ ਵੱਲੋਂ ਉਸ ਦੀ ਡਿਊਟੀ ਲੱਗੀ ਹੋਈ ਸੀ ਔਰ ਉਸ ਦੀ ਗੁੰਡਾਗਰਦੀ ਸਾਹਮਣੇ ਆਈ ਅਦਾਲਤ ਦੇ ਵਿੱਚ, ਜੋ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਅਪਰਾਧ ਕੀਤਾ ਜਾਂਦਾ ਹੈ ਔਰ ਪੁਲਿਸ ਨੂੰ ਕੋਈ ਨੱਥ ਪਾਉਣ ਵਾਲਾ ਨਹੀਂ ਹੁੰਦਾ। ਪੁਲਿਸ ਆਪਣੀ ਮਨਮਰਜ਼ੀ ਕਰਦੀ, ਜਦੋਂ ਕਿ ਜੱਜ ਸਾਹਿਬ ਦੇ ਸਾਹਮਣੇ ਪਿਛਲੇ ਦਰਵਾਜ਼ੇ ਥਾਣੀ ਕਿਸੇ ਵੀ ਮੁਲਜ਼ਮ ਨੂੰ ਨਹੀਂ ਲਿਆਂਦਾ ਜਾ ਸਕਦਾ ਸੀ, ਸਾਹਮਣੇ ਦਰਵਾਜ਼ੇ ਥਾਣੀ ਲਿਆਉਣਾ ਸੀ ਜੋ ਅਦਾਲਤ ਦੇ ਹਦਾਇਤਾਂ ਦੇ ਅਨੁਸਾਰ। ਪਰ Majithia ਨੂੰ ਪਿਛਲੇ ਥ ਦਰਵਾਜ਼ੇ ਥਾਣੀ ਇੱਕ ਗੱਡੀ ਲਿਆਂਦੀ ਗਈ, ਉਸ ਗੱਡੀ ਦੇ ਵਿੱਚੋਂ ਤੇ ਖਿੱਚ ਕੇ ਲਿਆਂਦਾ ਗਿਆ, ਫਿਰ ਅਦਾਲਤ ਦੇ ਕਰਮਚਾਰੀਆਂ ਨਾਲ ਧੱਕਾ ਮੁੱਕੀ ਕੀਤੀ ਗਈ। ਇਹ ਸਾਰੇ ਮਾਮਲੇ ਨੂੰ ਬੜੇ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਜੋ ਉਸ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ, ਜੋ ਉਸ ਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ।